ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਦੇਣ ਜਾ ਰਹੇ ਹਾਂ ਅੱਜ ਤੁਹਾਨੂੰ ਬਹੁਤ ਸੋਹਣੇ ਸੂਟ ਤੇ ਬਹੁਤ ਜ਼ਿਆਦਾ ਡਿਮਾਂਡ ਤੇ ਰਹਿੰਦੇ ਸਾਡੇ ਮਸਲੀਨ ਦੇ ਸੂਟ ਨੇ ਜਿਹੜੇ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਇਹ ਵਾਲੇ ਸੂਟ ਮੈਂ ਤੁਹਾਨੂੰ ਆਫਰ ਤੇ ਵੀ ਦਿੱਤੇ ਨੇ ਜੀ, ਪੰਦਰਾਂ ਸੌ ਦੇ ਆਫਰ ਤੇ। ਜਦੋਂ ਵੀ ਮੇਰੀ ਆਫਰਸ ਵਾਲੀ ਵੀਡੀਓ ਹੁੰਦੀ ਹੈ, ਹਮੇਸ਼ਾ ਹੀ ਮੈਂ ਲੈਸ ਪ੍ਰਾਈਸ 'ਚ ਦਿੰਦੀ ਹਾਂ ਤੇ ਅੱਜ ਇਹਨਾਂ ਸੂਟਾਂ ਦਾ ਪ੍ਰਾਈਸ ਥੋੜਾ ਅਪ ਹੋਊਗਾ ਜੀ। ਇਹ ਹੈਗੇ ਨੇ ਸਾਰੇ ਸਤਾਰਾਂ ਸੌ ਦੇ ਸੂਟ। ਜਿਹੜਾ ਵੀ ਸੂਟ ਲੈਣਾ ਤੁਸੀਂ ਮੇਰੇ ਨੰਬਰ ਤੇ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ, ਉਸ ਤੇ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਤੁਸੀਂ ਉਹਦੀ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਹੈ, ਸਭ ਨੇ ਸੂਟ ਦੇਖੇ ਹੋਏ ਨੇ ਜੀ, ਸਾਰੇ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਸੂਟਾਂ ਨੂੰ। ਪ੍ਰਾਈਸ ਬਹੁਤ ਮਤਲਬ ਫੈਬਰਿਕ ਦੇ ਅਕੋਰਡਿੰਗ ਬਹੁਤ ਸੋਹਣੇ ਆ। ਇਹ ਹੈਗਾ ਜੀ ਫਰਸਟ ਸੂਟ ਆਪਣਾ। ਇਹ ਮਸਲੀਨ ਦਾ ਸੂਟ ਆ ਸਾਰਾ ਹੀ, ਠੀਕ ਹੈ। ਤੁਸੀਂ ਜਿੱਦਾਂ ਮਰਜ਼ੀ ਇਹਨਾਂ ਨੂੰ ਸਟਿਚ ਕਰਵਾ ਕੇ ਪਾਓ, ਗਿਫਟ ਦੇਣੇ ਆ ਗਿਫਟ ਦਿਓ। ਮਸਲੀਨ ਦੀ ਸਲਵਾਰ ਆ ਜੀ ਢਾਈ ਮੀਟਰ ਦੀ, ਢਾਈ ਮੀਟਰ ਦੀ ਹੈਗੀ ਆ ਸ਼ਰਟ। ਫਰੰਟ ਬੈਕ ਤੁਹਾਨੂੰ ਸਾਰਾ ਪ੍ਰੋਪਰ ਪ੍ਰਿੰਟ ਮਿਲੇਗਾ। ਇਹ ਬੈਕ ਸਾਈਡ ਦਾ ਪ੍ਰਿੰਟ ਆ, ਇਹ ਬੈਕ ਸਾਈਡ ਦੇ ਘੇਰੇ ਦਾ ਪ੍ਰਿੰਟ ਆ। ਜਿਹੜਾ ਫਰੰਟ ਦਾ ਪ੍ਰਿੰਟ ਆ ਉਹ ਤੁਹਾਨੂੰ ਹਾਈਲਾਈਟ ਮਿਲੇਗਾ ਇਦਾਂ ਕੀਤਾ ਹੋਇਆ ਜੀ। ਤੇ ਨਾਲ ਹੈਗਾ ਮਸਲੀਨ ਦਾ ਹੀ ਬਹੁਤ ਪਿਆਰਾ ਜਿਹਾ ਦੁਪੱਟਾ, ਇਦਾਂ ਰਹੇਗਾ ਜੀ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਹੈ, ਫੋਰ ਸਾਈਡ ਬਾਰਡਰ ਦੇ ਨਾਲ ਤੇ ਵਿੱਚੋਂ ਸਾਰਾ ਪ੍ਰਿੰਟ ਆ। ਸੇਮ ਦੇ ਵਿੱਚ ਇਹ ਕਲਰ ਹੈ ਜੀ ਯੈਲੋ ਕਲਰ, ਠੀਕ ਹੈ। ਪ੍ਰਾਈਸ ਰਹੂਗਾ ਸਤਾਰਾਂ ਸੌ ਅੱਜ ਦੇ ਸਾਰੇ ਸੂਟਾਂ ਦਾ। ਮੈਂ ਤੁਹਾਨੂੰ ਇੱਕ ਸੂਟ ਖੋਲ ਕੇ ਦਿਖਾਤਾ, ਬਾਕੀ ਸਭ ਦੇ ਘੇਰੇ ਬਣੇ ਹੋਏ ਆ। ਡਿਜ਼ਾਈਨਿੰਗ ਇਦਾਂ ਆ ਜਾਏਗੀ ਜੀ ਸਾਰਿਆਂ ਦੀ। ਇਹ ਹੈਗਾ ਫਰੰਟ ਬਣਿਆ ਹੋਇਆ, ਨੀਚੇ ਘੇਰਾ ਏ, ਪਲੇਨ ਸਲਵਾਰ ਹੈ ਜੀ ਬੇਸ ਕਲਰ ਦੀ ਉਹ, ਤੇ ਨਾਲ ਸੇਮ ਹੀ ਦੁਪੱਟਾ। ਸੇਮ ਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਤੇ ਦੂਜਾ ਕਲਰ ਹੈਗਾ ਯੈਲੋ ਮਸਟਰਡ ਸ਼ੇਡ, ਠੀਕ ਹੈ। ਤੇ ਤੀਜਾ ਕਲਰ ਮਿਲ ਜਾਏਗਾ ਜੀ, ਇਹ ਹੈਗਾ ਮੈਰੂਨ ਰਸਟੀ ਜਿਹਾ ਸ਼ੇਡ ਆ, ਮੈਰੂਨ ਕਲਰ ਆ, ਰਸਟ ਟੋਨ ਤੇ ਜਾ ਰਿਹਾ ਥੋੜਾ, ਮੈਰੂਨ ਰਸਟੀ ਸ਼ੇਡ ਆ। ਸਤਾਰਾਂ ਸੌ ਦਾ ਸੂਟ ਆ, ਪਾਰਟੀ ਵੇਅਰ ਸੂਟ ਰਹਿਣਗੇ। ਨੈਕਸਟ ਹੈਗਾ ਜੀ, ਇਹ ਸੂਟ ਦੇ ਸਾਰੇ 'ਚ ਵਰਕ ਹੈ ਤੇ ਮੈਚਿੰਗ ਸੂਟ ਆ, ਠੀਕ ਹੈ। ਇਹ ਦੇਖੋ ਜਿਹੜਾ ਨੈਕ ਤੇ ਪੱਟੀ ਹੈ ਇਹ ਵੀ ਵਰਕ ਨਾਲ ਮਿਲੋਗੇ ਤੇ ਸਾਰੇ ਸੂਟ 'ਚ ਇਹਦਾ ਵਰਕ ਹੋਇਆ ਹੋਇਆ ਹੈ ਥ੍ਰੈਡ ਤੇ ਸੀਕੁਐਂਸ ਦਾ। ਪਲੱਸ ਇਹਦੇ ਘੇਰੇ ਤੇ ਬਹੁਤ ਪਿਆਰੀ ਲੇਸ ਲੱਗੀ ਹੋਈ ਆ ਤੇ ਇਹਦੇ ਨਾਲ ਰਹੂਗੀ ਜੀ ਇਦਾਂ ਮੈਚਿੰਗ ਸਲਵਾਰ। ਇਹ ਹੈਗੀ ਢਾਈ ਮੀਟਰ ਦੀ ਸਲਵਾਰ ਲਾਈਨ ਵਾਲੀ ਤੇ ਇਹ ਹੈਗੀ ਇਹਦੀ ਪ੍ਰਿੰਟਡ ਸ਼ਰਟ। ਇਹਨਾਂ ਦੇ ਨਾਲ ਹੈਗੇ ਨੇ ਜੀ ਪਿਓਰ ਦੇ ਦੁਪੱਟੇ। ਇਹ ਹੈਗਾ ਪਿਓਰ ਸ਼ਫੋਨ ਦਾ ਦੁਪੱਟਾ, ਠੀਕ ਹੈ। ਸੇਮ ਦੇ ਵਿੱਚ ਕਲਰ ਆ, ਇਹ ਹੈਗਾ ਸੈਕਿੰਡ ਕਲਰ। ਪ੍ਰਾਈਸ ਹੈਗਾ ਜੀ ਸਾਰੇ ਸੂਟਾਂ ਦਾ ਅੱਜ ਦੀ ਵੀਡੀਓ ਦਾ ਸਤਾਰਾਂ ਸੌ। ਨੈਕਸਟ ਦਿਖਾ ਰਹੇ ਹਾਂ, ਇਹ ਵੀ ਸਾਰੇ ਫਰੰਟ ਤੁਹਾਨੂੰ ਵਰਕ ਮਿਲੇਗਾ, ਕਲਰ ਹਰੇਕ ਮਿਲੇਗਾ ਹਰ ਇੱਕ ਏਜ ਵਾਸਤੇ।
ਸਟੱਫ ਨੂੰ ਜਿੱਦਾਂ ਤੁਸੀਂ ਮਰਜ਼ੀ ਮਸ਼ੀਨ 'ਚ ਵਾਸ਼ ਕਰੀ ਜਾਓ, ਬਹੁਤ ਸੋਹਣਾ ਸਟੱਫ ਆ, ਧੋ ਧੋ ਕੇ ਨਿਖਰਨੇ ਵਾਲਾ ਸਟੱਫ ਹੈ ਜੀ ਇਹ। ਨਾਲ ਰਹੇਗੀ ਇਹ ਸਲਵਾਰ ਤਿੰਨ ਮੀਟਰ ਦੀ ਤੇ ਨਾਲ ਹੈਗੇ ਇਹਦੇ ਮਸਲੀਨ ਦਾ ਵਰਕ ਵਾਲਾ ਫੋਰ ਸਾਈਡਡ ਦੁਪੱਟਾ। ਬਹੁਤ ਪਿਆਰਾ ਦੁਪੱਟਾ ਇਹਦਾ ਮਸਲੀਨ ਦਾ ਹੀ। ਕਲਰ ਇਹ ਸਕਿਨੀ ਜਿਹਾ ਆ ਜਾਏਗਾ, ਸੇਮ ਦੇ ਵਿੱਚ ਦੋ ਸੂਟ ਨੇ। ਨੈਕਸਟ ਹੈਗਾ ਜੀ ਸਾਰਾ ਫਰੰਟ ਇਹਦਾ ਵਰਕ ਆ, ਬਹੁਤ ਸੋਹਣਾ ਪ੍ਰਿੰਟ ਆ, ਬਰੀਕ ਪ੍ਰਿੰਟ ਆ। ਇਹਦੇ ਨਾਲ ਹੈਗੀ ਹੈ ਜੀ ਲੀਲਨ ਦੀ ਸਲਵਾਰ ਤੇ ਇਹ ਹੈਗਾ ਬੈਕ ਸਾਈਡ ਦਾ ਪ੍ਰਿੰਟ ਤੇ ਇਹ ਰਹੇਗਾ ਜੀ ਫਰੰਟ। ਟੋਟਲੀ ਸੀਕੁਐਂਸ ਦਾ ਕੰਮ ਹੋਇਆ ਵਾ ਇਸ ਤੇ, ਥ੍ਰੈਡ ਤੇ ਸੀਕੁਐਂਸ। ਇਹ ਹੈਗਾ ਜੀ ਇਹਦਾ ਦੁਪੱਟਾ ਮਸਲੀਨ ਦੇ ਉੱਪਰ ਵਰਕ ਵਾਲਾ। ਕਲਰ ਦੋ, ਇਹਦਾ ਸੈਕਿੰਡ ਕਲਰ ਆ। ਠੀਕ ਹੈ ਜੀ। ਨੈਕਸਟ ਸੂਟ ਦਿਖਾਨੀ ਹੈ ਤੁਹਾਨੂੰ। ਇੱਕ ਸੂਟ ਉਹ ਦਿਖਾਉਣ ਲੱਗੀ ਸੀਗੀ, ਉਹ ਸੂਟ ਥੋੜਾ ਜਿਹਾ ਇੱਕ ਮਤਲਬ ਪੀਸ ਠੀਕ ਨਹੀਂ ਹੈਗਾ, ਉਹ ਤਾਂ ਕਰਕੇ ਮੈਂ ਦਿਖਾਇਆ ਨਹੀਂ ਹੈਗਾ। ਇਹ ਹੈਗਾ ਜੀ ਨੈਕਸਟ ਸੇਮ ਮਸਲੀਨ ਦੇ ਉੱਪਰ ਹੀ ਆ। ਇਹ ਹੈਗਾ ਜੀ ਮੈਚਿੰਗ ਸਲਵਾਰ ਇਹਦੇ ਤੇ ਨਾਲ ਹੈਗਾ ਜੀ ਪਿਓਰ ਸ਼ਫੋਨ ਦਾ ਟਾਈ ਐਂਡ ਡਾਈ ਦੇ ਵਿੱਚ ਇਦਾਂ ਦੁਪੱਟਾ। ਇਹ ਸਿੰਗਲ ਸਿੰਗਲ ਕਲਰ ਨੇ ਇਹਨਾਂ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂ ਹੁਣ, ਸਤਾਰਾਂ ਸੌ ਪ੍ਰਾਈਸ ਦੇ ਨਾਲ ਨੇ। ਇਹ ਹੈਗਾ ਮੈਰੂਨ ਜੇ ਸ਼ੇਡ ਚ, ਰਸਟ ਮੈਰੂਨ ਸ਼ੇਡ ਆ, ਬਹੁਤ ਸੋਹਣਾ। ਇਹਦੇ ਨਾਲ ਹੈਗਾ ਜੀ ਮਸਲੀਨ ਦਾ ਦੁਪੱਟਾ। ਇੱਕ ਸੂਟ ਤੁਹਾਨੂੰ ਮਿਲ ਜਾਏਗਾ, ਇਹਦਾ ਵੀ ਪ੍ਰਿੰਟ ਬਹੁਤ ਸੋਹਣਾ ਸੂਟ ਦਾ। ਠੀਕ ਹੈ, ਇਹ ਹੈਗਾ ਪਿਓਰ ਦੁਪੱਟੇ ਨਾਲ, ਇਹ ਹੈਗੀ ਇਹਦੀ ਸਲਵਾਰ। ਸਤਾਰਾਂ ਸੌ ਦਾ ਸੂਟ ਹੈ ਜੀ, ਜਿਹੜਾ ਵੀ ਸੂਟ ਲੈਣਾ ਲੈ ਸਕਦੇ ਹੋ। ਕਲਰ ਵੀ ਬਹੁਤ ਸੋਹਣੇ ਸੋਹਣੇ ਆ, ਫੈਬਰਿਕ ਵੀ ਬਹੁਤ ਸੋਹਣਾ। ਇਹ ਰਹੂਗਾ ਜੀ ਇਦਾਂ fully printed suit plus work ਦੇ ਨਾਲ। ਇਹਦੇ ਨਾਲ ਹੈਗੀ ਹੈ ਪਲੇਨ ਸਲਵਾਰ, ਮਸਲੀਨ ਦਾ ਰਹੇਗਾ ਜੀ ਇਦਾਂ ਦੁਪੱਟਾ। ਠੀਕ ਹੈ, ਦੁਪੱਟੇ ਸਭ ਦੇ ਬਹੁਤ ਸੋਹਣੇ ਆ। ਨੈਕਸਟ ਸੂਟ ਹੈਗਾ ਜੀ ਰੈੱਡ ਕਲਰ ਦੇ ਉੱਪਰ। ਇਹ ਹੈਗਾ ਫਰੰਟ, ਇਦਾਂ ਹੀ ਪ੍ਰਿੰਟ ਮਿਲੇਗਾ, ਸਰੋਸਕੀ ਦਾ ਵਰਕ ਹੋਇਆ ਹੋਇਆ, ਕਾਟਨ ਦੀ ਸਲਵਾਰ ਇਹਦੇ ਨਾਲ ਤੇ ਨਾਲ ਹੈਗਾ ਜੀ ਪਿਓਰ ਸ਼ਫੋਨ ਦਾ ਦੁਪੱਟਾ ਫੋਰ ਸਾਈਡ ਬਾਰਡਰ ਦੇ ਨਾਲ। ਤੇ ਇੱਕ ਮਿਲ ਜਾਏਗਾ ਤੁਹਾਨੂੰ ਸੂਟ, ਇਹ ਹੈਗਾ ਮਸਟਰਡ ਜੇ ਟੋਨ ਦੇ ਉੱਪਰ ਆ ਜਾਂਦਾ, ਸਾਰੇ ਫਰੰਟ ਦੇ ਉੱਪਰ ਹੈਗਾ ਜੀ ਵਰਕ, ਲੀਲਨ ਦੀ ਸਲਵਾਰ ਇਹਦੇ ਨਾਲ ਤੇ ਉਹਦਾ ਮਸਲੀਨ ਦਾ ਹੀ ਹੈਗਾ, ਸੌਰੀ ਮਸਲੀਨ ਦਾ ਹੀ ਹੈਗਾ ਜੀ ਦੁਪੱਟਾ। ਠੀਕ ਹੈ, ਨੈਕਸਟ ਸੂਟ, ਇਹ ਵੀ ਸਿੰਪਲ, ਸੌਰੀ, ਇਹ ਵੀ ਸਿੰਗਲ ਹੀ ਆ ਮੇਰੇ ਕੋਲ ਸੂਟ ਹੈ ਜਿਹੜਾ। ਇਹ ਸੇਮ ਬੇਸ ਕਲਰ ਦੀਆਂ ਪਲੇਨ ਸਲਵਾਰਾਂ ਨੇ ਇਹਨਾਂ ਦੇ ਨਾਲ ਤੇ ਪ੍ਰਾਈਸ ਰਹੂਗਾ ਜੀ ਸੂਟ ਦਾ ਸਤਾਰਾਂ ਸੌ। ਤੁਸੀਂ ਜਿਹੜਾ ਵੀ ਸੂਟ ਲੈਣਾ ਉਹ ਲੈ ਸਕਦੇ ਹੋ। ਇੱਕ ਹੈਗਾ ਇਹ ਬਲੈਕ ਕਲਰ ਦੇ ਉੱਪਰ। ਇਹ ਸੂਟ ਸਾਡੇ ਉੱਨੀ ਸੌ, ਦੋ ਹਜ਼ਾਰ, ਬਾਈ ਸੌ ਤੱਕ ਦੇ ਸੂਟ ਸੀਗੇ ਤੇ ਜਦੋਂ ਅਸੀਂ ਡਿਸਕਾਊਂਟ ਲਾਉਂਦੇ ਆ ਤਾਂ ਫਿਰ ਇਹੀ ਪ੍ਰਾਈਸ 'ਚ ਜਾਂਦੇ ਆ, ਪੰਦਰਾਂ ਸੌ, ਸਤਾਰਾਂ ਸੌ, ਪੰਦਰਾਂ ਸੌ। ਉਹ ਮੇਰਾ ਆਫਰ ਸੀਗਾ ਤਾਂ ਮੈਂ ਸਭ ਨੂੰ ਆਫਰ ਦੇਣੇ ਹੁੰਦੇ ਆ, ਉਹਨਾਂ 'ਚੋਂ ਕੋਈ ਨੋ ਲੋਸ ਨੋ ਪ੍ਰੋਫਿਟ ਵਾਲਾ ਹੋ ਜਾਂਦਾ ਸਿਸਟਮ, ਕਿਉਂਕਿ ਉਹ ਮੈਨੂੰ ਸਸਤੇ ਮਿਲ ਜਾਂਦੇ ਉਸ ਟਾਈਮ ਜਦੋਂ ਮੈਂ ਸਾਰੇ ਕਾਫੀ ਸਾਰੀ ਕੁਆਂਟਿਟੀਆਂ 'ਚ ਸੂਟ ਚੱਕਦੀ ਹਾਂ। ਉਹ ਜਸਟ ਤੁਹਾਨੂੰ ਇੱਕ ਆਫਰ ਦੇਣੇ ਹੁੰਦੇ ਆ। ਇਹ ਹੈਗਾ ਜੀ ਕਲਰ ਬਹੁਤ ਪਿਆਰਾ ਤੇ ਪ੍ਰਿੰਟ ਵੀ ਬਹੁਤ ਸੋਹਣਾ ਹੈ। ਇਹਦੇ ਨਾਲ ਨੈਕਸਟ ਹੈਗਾ ਪਿਓਰ ਸ਼ਿਫੋਨ ਦਾ ਦੁਪੱਟਾ, ਉਹ ਵੀ ਵਰਕ ਵਾਲਾ। ਨੈਕਸਟ ਆ ਗਿਆ ਜੀ ਬਹੁਤ ਪਿਆਰਾ ਔਰੇਂਜ ਮਸਟਰਡ ਜਿਹਾ ਸ਼ੇਡ ਆ, ਠੀਕ ਹੈ, ਤੇ ਟਾਈ ਐਂਡ ਡਾਈ ਦਾ ਹੈਗਾ ਜੀ ਦੁਪੱਟਾ ਇਹ। ਨੈਕਸਟ ਹੈਗਾ ਬਹੁਤ ਪਿਆਰਾ ਸੂਟ ਮੈਰੂਨ ਕਲਰ, ਠੀਕ ਹੈ ਜੀ, ਤੇ ਨਾਲ ਹੈਗਾ ਇਹਦੇ ਦੇਖੋ ਬਹੁਤ ਪਿਆਰਾ। ਤੇ ਇੱਕ ਸੂਟ ਇਹ ਮਸਲੀਨ ਦੇ ਸਾਡੇ ਕੈਂਸਲ ਹੋ ਗਏ ਸੀਗੇ, ਤਾਂ ਮੈਂ ਤੁਹਾਨੂੰ ਇਹ ਵੀ ਇਸੇ ਰੇਟ 'ਚ ਦਿੰਦੀ ਹਾਂ ਜੀ ਸੂਟ। ਬਹੁਤ ਸੋਹਣਾ ਸੂਟ ਹੈ ਵਰਕ ਵਾਲਾ, ਕਾਫੀ ਸਾਰੀ ਡਿਮਾਂਡ ਸੀਗੀ। ਇਹ ਸੂਟ ਚਾਰ ਪੰਜ ਸੂਟ ਕੈਂਸਲ ਹੋ ਗਏ, ਮੈਂ ਤੁਹਾਨੂੰ ਇਸੇ ਰੇਟ 'ਚ ਦੇ ਰਹੀ ਹਾਂ। ਮਸਲੀਨ ਟੂ ਮਸਲੀਨ, ਮਸਲੀਨ ਦਾ ਹੀ ਹੈਗਾ ਜੀ ਦੁਪੱਟਾ ਐਡਾ ਟਾਈ ਐਂਡ ਡਾਈ ਦਾ। ਤਿੰਨ ਚਾਰ ਸੂਟ ਨੇ, ਤੁਸੀਂ ਇਹ ਵੀ ਇਸੇ ਪ੍ਰਾਈਸ 'ਚ ਲੈ ਸਕਦੇ ਹੋ। ਇੱਕ ਸੂਟ ਹੈਗਾ ਜੀ ਇਹਦੇ ਵਿੱਚ, ਇਹ ਸਿੰਗਲ ਸਿੰਗਲ ਸੂਟ ਦਿਖਾ ਰਹੀ ਹਾਂ ਮੈਂ ਤੁਹਾਨੂੰ ਸਾਰੇ, ਠੀਕ ਹੈ। ਮਸਲੀਨ ਦੇ ਸੂਟ ਨੇ ਜੀ, ਦੇਖੋ ਵਰਕ ਵਾਲਾ ਬਹੁਤ ਸੋਹਣਾ ਸੂਟ ਹੈ ਇਹ, ਆਲ ਓਵਰ ਸੂਟ ਰਹੂਗਾ ਜੀ ਤੇ ਨਾਲ ਹੈਗਾ ਮਸਲੀਨ ਦਾ ਵਰਕ ਵਾਲਾ ਇਦਾਂ ਦੁਪੱਟਾ, ਦੋਨੋਂ ਸਾਈਡ ਵਰਕ ਰਹੇਗਾ ਫਲਾਵਰਸ ਦਾ। ਕਾਫੀ ਸਾਰੇ ਡਿਮਾਂਡਡ ਵਿੱਚ ਸੀਗੇ ਮੇਰੇ ਇਹ ਵਾਲੇ ਸੂਟ, ਬਹੁਤ ਜ਼ਿਆਦਾ ਡਿਮਾਂਡ ਸੀਗੀ ਇਹਨਾਂ ਸੂਟਾਂ ਦੀ, ਕਾਫੀ ਕਲਰ ਚੁਆਇਸ ਬਹੁਤ ਸਾਰੀ ਸੀਗੇ। ਇਹ ਹੈਗਾ ਰੈੱਡ ਕਲਰ ਦਾ ਮਸਲੀਨ ਦਾ ਸੂਟ, ਨੈਕ ਬਣਿਆ ਹੋਇਆ, ਘੇਰਾ ਬਣਿਆ ਹੋਇਆ ਤੇ ਇਹ ਹੈਗਾ ਜੀ ਸਲਵਾਰ ਦੇ ਪੌਂਚਿਆਂ ਤੇ ਕੰਮ, ਠੀਕ ਹੈ। ਕਰੀਮ ਕਲਰ ਦੀ ਸਲਵਾਰ ਆ, ਮਸਲੀਨ ਦਾ ਹੈਗਾ ਜੀ ਦੁਪੱਟਾ ਤੇ ਪ੍ਰਾਈਸ ਰਹੇਗਾ ਸੇਮ ਸਤਾਰਾਂ ਸੌ।
ਨੈਕਸਟ ਹੈਗਾ ਫਿਰ ਤੋਂ ਮਸਲੀਨ ਆ ਗਈ ਜੀ। ਇੱਦਾਂ ਰਹੇਗੀ ਇਹ ਪ੍ਰਿੰਟਡ ਸਾਰੀ ਸ਼ਰਟ, ਠੀਕ ਹੈ। ਘੇਰਾ ਬਹੁਤ ਸੋਹਣਾ ਬਣਿਆ ਹੋਇਆ ਤੇ ਸ਼ਰਟ ਦਾ ਪ੍ਰਿੰਟ ਵੀ ਬਹੁਤ ਸੋਹਣਾ। ਇਹ ਹੈਗੇ ਸਲਵਾਰ ਤੇ ਨਾਲ ਹੈਗਾ ਜੀ ਮਸਲੀਨ ਦਾ ਦੁਪੱਟਾ। ਦੁਪੱਟਾ ਲੁੱਕ ਲਾਈਕ ਬਹੁਤ ਪਿਆਰਾ। ਤੇ ਇੱਕ ਕਲਰ ਜਿਹਦੇ ਵਿੱਚ ਸਭ ਦੀ ਲੜਾਈ ਹੋਣੇ ਵਾਲੀ ਆ, ਇਹ ਹੈਗਾ ਜੀ ਵਾਈਟ, ਨਹੀਂ ਕਹਿ ਸਕਦੇ, ਮਤਲਬ ਸਕਿਨੀ ਕਰੀਮੀ ਜਿਹਾ ਕਲਰ ਹੈ। ਇਹ ਬਹੁਤ ਸੋਹਣਾ ਕਲਰ ਆ, ਕਿਉਂਕਿ ਇਦਾਂ ਦੇ ਸੂਟ ਜਦੋਂ ਵੀ ਕਰੀਮ ਕਲਰ ਦੇ ਮਸਲੀਨ ਤੇ ਆਉਂਦੇ ਆ ਤਾਂ ਕਾਫੀ ਡਿਮਾਂਡ ਰਹਿੰਦੀ ਹੈ। ਰਸਟੀ ਕਲਰ ਦੀ ਸਲਵਾਰ ਹੈ ਇਹਦੀ ਤੇ ਰਸਟ ਹੀ ਕਲਰ ਦਾ ਇਹਦਾ ਹੈਗਾ ਜੀ ਦੁਪੱਟਾ। ਇਹ ਸੂਟ ਦੀਆਂ ਬਹੁਤ ਸਾਰੀਆਂ ਫੋਟੋਜ਼ ਮੇਰੇ ਕੋਲ ਆਉਣ ਵਾਲੀਆਂ, ਮੈਂ ਪਹਿਲਾਂ ਹੀ ਪ੍ਰਪੇਅਰ ਹੋ ਜਾਂਦੀ ਹਾਂ ਕਿਉਂਕਿ ਇੱਕ ਸੂਟ ਦੀਆਂ ਬਹੁਤ ਸਾਰੀਆਂ ਫੋਟੋਜ਼ ਆਉਂਦੀਆਂ, ਕੋਈ ਵੀ ਹੋਵੇ ਕਿਸੇ ਵੀ ਵੀਡੀਓ 'ਚੋਂ। ਇਹ ਹੈਗਾ ਜੀ ਮੈਰੂਨ ਕਲਰ, ਪਲੇਨ ਢਾਈ ਮੀਟਰ ਪਲੱਸ ਸਲਵਾਰ, ਘੇਰਾ ਬਣਿਆ ਹੋਇਆ, ਫੁੱਲ ਫਰੀ ਸਾਰਾ ਪ੍ਰਿੰਟ ਹੈ ਇਹਦਾ ਤੇ ਸਰਵੋਸਕੀ ਦਾ ਵਰਕ ਆ। ਨਾਲ ਹੈਗਾ ਜੀ ਇਹ ਦੁਪੱਟਾ ਮਸਲੀਨ ਦਾ ਹੀ, ਠੀਕ ਹੈ ਜੀ। ਨਾਲ ਦੀ ਨਾਲ ਤੁਹਾਨੂੰ ਦੇ ਰਹੇ ਹਾਂ ਅਸੀਂ ਮਸਲੀਨ ਦੇ ਉੱਪਰ ਵਰਕ ਵਾਲੇ ਸੂਟ। ਇਹ ਹੈਗਾ ਜੀ ਵਰਕ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਪ੍ਰਾਈਸ ਦੇ ਅਕੋਰਡਿੰਗ ਬਹੁਤ ਪਿਆਰਾ ਸੂਟ ਆ, ਸਟੱਫ ਵੀ ਬਹੁਤ ਸੋਹਣਾ ਹੈ। ਤੇ ਇਹ ਹੈਗਾ ਮਸਲੀਨ ਦਾ ਵਰਕ ਵਾਲਾ ਦੁਪੱਟਾ, ਇਸ ਦਾ ਫੋਰ ਸਾਈਡ ਲੇਸਿਸ ਦੇ ਨਾਲ ਰਹੂਗਾ, ਸਾਰੇ ਦੁਪੱਟੇ 'ਚ ਇੱਦਾਂ ਫੁੱਲ ਰਹਿਣਗੇ ਜੀ। ਪ੍ਰਾਈਸ ਸੇਮ ਰਹੂਗਾ ਸਤਾਰਾਂ ਸੌ। ਕਲਰ ਆਪਸ਼ਨ ਦੇਖ ਲਓ, ਇਹ ਥੋੜਾ ਜਿਹਾ ਪਰਪਲ ਜਿਹੀ ਲੁੱਕ ਤੇ ਆ ਜਾਂਦਾ ਕਲਰ ਤੇ ਇਹ ਆ ਜਾਂਦਾ ਜੀ ਗ੍ਰੇ ਕਲਰ, ਠੀਕ ਹੈ। ਤਿੰਨ ਕਲਰ ਨੇ ਤੇ ਪ੍ਰਾਈਸ ਰਹੂਗਾ ਸੇਮ ਸਤਾਰਾਂ ਸੌ। ਨੈਕਸਟ ਫਿਰ ਤੋਂ ਸੈਟ ਵਾਈਜ਼ ਤੁਹਾਨੂੰ ਦਿਖਾ ਰਹੀ ਹਾਂ, ਸਿੰਗਲ ਸਿੰਗਲ ਕਲਰ ਦਿਖਾਤੇ। ਤੇ ਇਹ ਹੈਗੇ ਆ ਪ੍ਰਿੰਟਡ, ਜਿੱਦਾਂ ਪਹਿਲਾਂ ਦਿਖਾਏ ਆ ਮਸਲੀਨ ਦੇ ਸੂਟ ਸਾਰੇ, ਪ੍ਰਿੰਟ ਵੀ ਬਹੁਤ ਸੋਹਣੇ ਆ ਸਾਰੇ ਸੂਟਾਂ ਦੇ। ਇਹ ਹੈਗੀ ਹੈ ਜੀ ਸਲਵਾਰ, ਇਹ ਹੈਗਾ ਮਸਲੀਨ ਦਾ ਦੁਪੱਟਾ। ਪ੍ਰਾਈਸ ਹੈਗਾ ਜੀ ਸਤਾਰਾਂ ਸੌ। ਜਿਹੜਾ ਵੀ ਸੂਟ ਲੈਣਾ ਤੁਸੀਂ ਲੈ ਸਕਦੇ ਹੋ। ਕਲਰ ਆਪਸ਼ਨ ਹੈਗੀਆਂ ਨੇ ਤਿੰਨ ਇਹਦੇ ਵਿੱਚ। ਨੈਕਸਟ ਸੂਟ ਹੈਗਾ ਆਪਣਾ ਮੈਚਿੰਗ ਸਲਵਾਰ ਦੇ ਨਾਲ, ਕਿਸੇ ਨਾਲ ਪਲੇਨ ਸਲਵਾਰ ਆ, ਕਿਸੇ ਨਾਲ ਮੈਚਿੰਗ ਸਲਵਾਰ ਆ, ਡਿਜ਼ਾਈਨ ਆ ਸਲਵਾਰ ਦੇ ਉੱਪਰ ਵੀ। ਇਹ ਹੈਗਾ ਜੀ ਇਹਦੀ ਸਲਵਾਰ ਦਾ ਪ੍ਰਿੰਟ, ਠੀਕ ਹੈ। ਜਿਹੜੇ ਪ੍ਰਿੰਟ ਦੀ ਸਲਵਾਰ ਆ ਉਸ ਪ੍ਰਿੰਟ ਦੀ ਉਹ ਪੱਟੀ ਲੱਗੀ ਹੋਈ ਹੈ ਘੇਰੇ ਤੇ। ਇਹ ਵੀ ਮਸਲੀਨ ਟੂ ਮਸਲੀਨ ਆ ਜੀ ਸਾਰੇ ਸੂਟ, ਸਲਵਾਰ ਵੀ ਮਸਲੀਨ ਦੀ ਆ, ਦੁਪੱਟਾ ਵੀ ਮਸਲੀਨ ਦਾ, ਸ਼ਰਟ ਵੀ। ਕਲਰ ਇਹਦੇ ਵਿੱਚ ਦੋ, ਠੀਕ ਹੈ। ਇੱਕ ਸੂਟ ਦੇ ਰਹੇ ਹਾਂ ਜੀ ਤੁਹਾਨੂੰ ਮਸਲੀਨ ਦੇ ਉੱਪਰ ਪੇਂਟ ਕਰੇ ਹੋਏ, ਬਲੌਕ ਪ੍ਰਿੰਟਿੰਗ ਦੇ ਉੱਪਰ ਇੱਦਾਂ ਪੀਕੌਕ ਬਣਿਆ ਹੋਇਆ ਬਹੁਤ ਸੋਹਣਾ, ਠੀਕ ਹੈ ਜੀ। ਬਾਈ ਸੌ ਦੀ ਰੇਂਜ ਵਾਲੇ ਸੂਟ ਹੈ ਇਹ।
ਇਹ ਹੈਗਾ ਜੀ ਇਹਦਾ ਦੁਪੱਟਾ, ਟੋਟਲੀ ਬਲੌਕ ਪ੍ਰਿੰਟਿੰਗ ਦੇ ਨਾਲ ਆ। ਕਲਰ ਹੈਗੇ ਦੋ, ਇੱਕ ਫਰੋਜ਼ੀ, ਸੌਰੀ ਤਿੰਨ, ਫਰੋਜ਼ੀ, ਪਿੰਕ ਤੇ ਪਿਸਤਾ। ਇਹ ਸੂਟ ਮੈਂ ਤੁਹਾਨੂੰ ਇੱਕ ਪਹਿਲਾਂ ਮਰਜੈਂਟਾ ਦਿਖਾਇਆ, ਸੇਮ ਦੇ ਵਿੱਚ ਡਿਜ਼ਾਈਨਿੰਗ ਹੈ, ਠੀਕ ਹੈ। ਇੱਕ ਹੈਗਾ ਜੀ ਮੈਰੂਨ ਕਲਰ ਤੇ ਇੱਕ ਹੈਗਾ ਇਹ ਮਰਜੈਂਟਾ, ਫਿਰ ਤੋਂ ਦੋ ਸੂਟ ਨੇ ਸੇਮ ਦੇ ਵਿੱਚ। ਨੈਕਸਟ ਜੀ, ਕਾਫੀ ਜ਼ਿਆਦਾ ਸੂਟ ਡਿਮਾਂਡ ਤੇ ਰਹਿੰਦਾ ਹੈ। ਪਲੇਨ ਸਲਵਾਰ ਇਹਦੇ ਨਾਲ ਪੀਚ ਕਲਰ ਦੀ। ਮੈਂ ਤੁਹਾਨੂੰ ਸੂਟ ਖੋਲ ਕੇ ਦਿਖਾ ਦਿੰਦੀ ਹਾਂ। ਇਹ ਹੈਗਾ ਜੀ ਸਲਵਾਰ, ਠੀਕ ਹੈ। ਇਹ ਹੈਗੀ ਇਹਦੀ ਸ਼ਰਟ। ਬਹੁਤ ਜ਼ਿਆਦਾ ਸੂਟ ਸੇਲ ਹੁੰਦਾ ਇਹ ਵਾਲਾ ਜਦੋਂ ਵੀ ਆਂਦਾ। ਇੱਕ ਤੇ ਇਹਨਾਂ ਦੇ ਕਲਰ ਬਹੁਤ ਸੋਹਣੇ ਆ ਤੇ ਉੱਪਰ ਇਹਨਾਂ ਤੇ ਸਭ ਤੇ ਵਰਕ ਬਹੁਤ ਪਿਆਰਾ। ਇਹ ਹੈਗਾ ਜੀ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ ਮਸਲੀਨ ਦਾ ਹੀ। ਕਲਰ ਆਪਸ਼ਨ, ਇਹ ਸੂਟਾਂ ਦੀਆਂ ਬਹੁਤ ਸਾਰੀਆਂ ਫੋਟੋਜ਼ ਮੇਰੇ ਪਾਸ ਆਉਣ ਵਾਲੀਆਂ। ਦੇਖੋ ਲੁੱਕ ਸੂਟ ਦੀ ਬਣਨ ਤੋਂ ਬਾਅਦ, ਠੀਕ ਹੈ। ਕਲਰ ਵੀ ਬਹੁਤ ਸੋਹਣੇ ਸੋਹਣੇ ਆ। ਲੈਮਨ ਸ਼ੇਡ ਆ, ਇਹ ਲੈਮਨ ਦੀ ਲੁੱਕ ਆ ਗਈ। ਇਹ ਆ ਗਈ ਜੀ ਪਿਸਤਾ ਕਲਰ ਹੈ, ਬਹੁਤ ਸੋਹਣਾ ਪਿਸਤਾ ਜਿਹਾ ਵੀ ਨਹੀਂ, ਬਹੁਤ ਸੋਹਣਾ ਜਿਹਾ ਕਲਰ ਆ। ਇੱਕ ਹੈਗਾ ਗ੍ਰੇ ਕਲਰ ਤੇ ਇੱਕ ਮਿਲ ਜਾਏਗਾ ਤੁਹਾਨੂੰ ਪੀਚ ਕਲਰ। ਇਹ ਪੀਚ ਕਲਰ ਦੀ ਫੋਟੋ ਆ, ਠੀਕ ਹੈ। ਇਹ ਗ੍ਰੇ ਕਲਰ ਦੀ ਫੋਟੋ ਆ। ਬਹੁਤ ਸੋਹਣੇ ਸੂਟ ਨੇ ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਅੱਜ ਦੀ ਵੀਡੀਓ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਜੇ, ਉਸ ਤੇ ਤੁਸੀਂ ਮੈਨੂੰ ਪਿਕ ਲੈ ਕੇ ਸੈਂਡ ਕਰ ਸਕਦੇ ਹੋ ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ thank you so much.